ਕਿ ਪਹਿਲੀ ਫਿਲਮ ਤੋਂ ਸਿੱਧੂ ਮੂਸੇਵਾਲਾ ਬਾਈ ਇਸ ਫਿਲਮ ਨਾਲ ਜੁੜਿਆ ਸੀ।
ਵਾਕਈ ਵੀਰੇ,
ਠੀਕ ਹੈ, ਤੇ ਤੀਜੀ ਦੇ ਵਿੱਚ ਫੇਰ ਜੁੜਨ ਜਾ ਰਹੇ ਨੇ ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ।
ਕਿਆ ਬਾਤ ਹੈ, ਮੈਨੂੰ ਵਾਕਈ ਬੜੀ ਖੁਸ਼ੀ ਦੀ ਗੱਲ।
ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਦੇਖਣ ਨੂੰ ਮਿਲੂਗਾ। ਅੱਸੀ ਪਰਸੈਂਟ ਫਿਲਮ ਅਸੀਂ ਜੰਗਲ ਦੇ ਵਿੱਚ ਸ਼ੂਟ ਕੀਤੀ ਆ, ਉੱਤਰਾਖੰਡ ਦੇ ਜੰਗਲਾਂ ਦੇ ਵਿੱਚ।
ਮੈਨੂੰ ਇਦਾਂ ਸੀ ਕਿ ਮੈਂ ਕੋਈ ਉੱਦਾਂ ਦੀ ਫਿਲਮ ਕਰ ਰਹੀ ਹਾਂ ਕਿ ਗਾਣਿਆਂ ਦੇ ਵਿੱਚ ਤਾਂ ਮੈਨੂੰ ਲੋਕਾਂ ਨੇ ਬਹੁਤ ਧਾਕੜ ਦੇਖਿਆ ਹੈ ਨਾ।
ਤੁਹਾਨੂੰ ਲੱਗੂਗਾ ਕਿ ਯਾਰ ਇਹ ਗੱਲ ਤਾਂ ਪੰਜਾਬ ਦੀ ਕਰ ਰਹੀ ਹੈ, ਪਰ ਲੋਕੇਸ਼ਨਾਂ ਬਹੁਤ ਨਵੀਆਂ ਨੇ, ਐਕਟਰ ਬਹੁਤ ਫਰੈਸ਼ ਨਜ਼ਰ ਆਉਣਗੇ। ਜਿਹੜੀਆਂ ਪਹਿਲੀਆਂ ਦੋ ਫਿਲਮਾਂ ਆਈਆਂ ਬਹੁਤ ਐਪਰੀਸ਼ੀਏਟ ਹੋਈਆਂ, ਬਲੌਕਬਸਟਰ ਰਹੀਆਂ, ਤੇ ਹੁਣ ਵੀ ਅਸੀਂ ਇੱਕ ਸਮਾਜਿਕ ਮੁੱਦੇ ਨੂੰ ਛੋਇਆ। ਇਹ ਇਹ ਜਿਹੜੀ ਫਰੈਂਚਾਈਜ਼ੀ ਹੈ ਡਾਕੂਆਂ ਦਾ ਮੁੰਡਾ, ਪੰਜਾਬੀ ਫਿਲਮ ਇੰਡਸਟਰੀ ਦੀ ਐਕਸ਼ਨ ਦੀ ਸਭ ਤੋਂ ਵੱਡੀ ਫਰੈਂਚਾਈਜ਼ੀ ਹੈ, ਤੇ ਅਸੀਂ ਹਮੇਸ਼ਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਇਹ ਸਿਨੇਮੇ ਰਾਹੀਂ। ਜਿਹੜੀਆਂ ਪਹਿਲੀਆਂ ਦੋ ਫਿਲਮਾਂ ਆਈਆਂ ਬਹੁਤ ਐਪਰੀਸ਼ੀਏਟ ਹੋਈਆਂ, ਬਲੌਕਬਸਟਰ ਰਹੀਆਂ, ਤੇ ਹੁਣ ਵੀ ਅਸੀਂ ਇੱਕ ਸਮਾਜਿਕ ਮੁੱਦੇ ਨੂੰ ਛੋਇਆ। ਸੋ ਬੇਸ਼ੱਕ ਕਹਾਣੀ ਸਾਡੀ ਫਿਕਸ਼ਨਲ ਹੈ, ਪਰ ਸਮਾਜ ਦੀ ਹੀ ਗੱਲ ਕਰਦੀ ਹੈ, ਜੋ ਸਮਾਜ ਦੇ ਵਿੱਚ ਅੱਜ ਬੁਰਾਈਆਂ ਚੱਲ ਰਹੀਆਂ ਨੇ, ਜੋ ਵੀ ਜਿਵੇਂ ਦੀ ਹੈਗੀ, ਪਰ ਇੰਟਰਟੇਨਿੰਗ ਫਿਲਮ ਹੈ। ਤੇ ਦੂਜੀ ਗੱਲ, ਇਹ ਮਿਊਜ਼ਿਕ ਲਈ ਜਾਣੀ ਜਾਂਦੀ ਹੈ ਫਿਲਮ, ਔਰ ਇਹਦੇ ਭਾਵੇਂ ਪਹਿਲੀ ਦਾ ਲਾ ਲਓ, ਦੂਜੀ ਦਾ ਲਾ ਲਓ, ਮਿਊਜ਼ਿਕ ਬਹੁਤ ਹਿੱਟ ਹੋਇਆ, ਔਰ ਇਸ ਫਿਲਮ ਦਾ ਮਿਊਜ਼ਿਕ ਵੀ ਬਹੁਤ ਸ਼ਾਨਦਾਰ ਤੁਹਾਡੇ ਅੱਗੇ ਰੂਬਰੂ ਤੁਹਾਡੇ ਹੋਣ ਵਾਲਾ ਆਉਣ ਵਾਲੇ ਦਿਨਾਂ 'ਚ, ਜਦੋਂ ਅਸੀਂ ਗਾਣੇ ਰਿਲੀਜ਼ ਕਰਨੇ ਸ਼ੁਰੂ ਕਰਾਂਗੇ। ਸੋ ਬਾਣੀ ਜੀ ਨਾਲ ਜੁੜੇ ਨੇ ਤੇ ਹੈਪੀ ਰੋਡੇ ਬਾਈ ਨੇ ਡਾਇਰੈਕਟ ਕੀਤੀ ਹੈ, ਨਰਿੰਦਰ ਅੰਬਰਸਰੀਆ ਬਾਈ ਸਕਰੀਨ ਪਲੇ ਤੇ ਡਾਇਲੌਗਸ ਨੇ ਇਹਨਾਂ ਦੇ। ਡ੍ਰੀਮ ਰਿਐਲਿਟੀ ਦੇ ਨਾਲ ਮੇਰੀ ਅੱਠਵੀਂ ਨੌਵੀਂ ਫਿਲਮ ਹੈ, ਔਰ ਸਾਡੀ ਜਿਹੜੀ ਸਕਸੈਸ ਰੇਸ਼ੋ ਹੈਗੀ ਹੈ ਉਹ ਹੰਡਰਡ ਪਰਸੈਂਟ ਹੈ, ਮੈਨੂੰ ਲੱਗਦਾ ਹੰਡਰਡ ਪਰਸੈਂਟ ਹੀ ਹੈ ਜੀ।
ਕਿਆ ਬਾਤ,
ਅਸੀਂ ਅੱਜ ਤੱਕ ਕਦੇ ਕੋਈ ਫਿਲਮ, ਸਾਡੀ ਬਾਬੇ ਦੀ ਕਿਰਪਾ ਹੀ ਰਹੀ ਹੈ ਆਲਵੇਜ਼। ਤੋਂ ਸੋ ਉਮੀਦ ਆ ਸਾਨੂੰ ਕਿ ਇਹ ਫਿਲਮ ਵੀ ਪਹਿਲੀ ਦੇ ਬਰਾਬਰ ਹੀ ਜਾਊਗੀ ਜਾਂ ਉਹ ਤੋਂ ਉੱਪਰ ਹੀ ਅਸੀਂ ਸੋਚਿਆ ਹੋਇਆ। ਤੇ ਬਾਕੀ ਤੁਹਾਨੂੰ ਲੋਕੇਸ਼ਨਸ ਦੇ ਮਾਮਲੇ 'ਚ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਦੇਖਣ ਨੂੰ ਮਿਲੂਗਾ। ਅੱਸੀ ਪਰਸੈਂਟ ਫਿਲਮ ਅਸੀਂ ਜੰਗਲ ਦੇ ਵਿੱਚ ਸ਼ੂਟ ਕੀਤੀ ਆ, ਉੱਤਰਾਖੰਡ ਦੇ ਜੰਗਲਾਂ ਦੇ ਵਿੱਚ। ਤੁਹਾਨੂੰ ਲੱਗੂਗਾ ਕਿ ਯਾਰ ਇਹ ਗੱਲ ਤਾਂ ਪੰਜਾਬ ਦੀ ਕਰ ਰਹੀ ਹੈ, ਪਰ ਲੋਕੇਸ਼ਨਾਂ ਬਹੁਤ ਨਵੀਆਂ ਨੇ, ਐਕਟਰ ਬਹੁਤ ਫਰੈਸ਼ ਨਜ਼ਰ ਆਉਣਗੇ। ਕਿ ਪਹਿਲੀ ਫਿਲਮ ਤੋਂ ਸਿੱਧੂ ਮੂਸੇਵਾਲਾ ਬਾਈ ਇਸ ਫਿਲਮ ਨਾਲ ਜੁੜਿਆ ਸੀ।
ਵਾਕਈ ਵੀਰੇ, ਵਾਕਈ
ਠੀਕ ਹੈ, ਤੇ ਤੀਜੀ ਦੇ ਵਿੱਚ ਫੇਰ ਜੁੜਨ ਜਾ ਰਹੇ ਨੇ ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊ।
ਕਿਆ ਬਾਤ ਹੈ, ਮੈਨੂੰ ਵਾਕਈ ਬੜੀ ਖੁਸ਼ੀ ਦੀ ਗੱਲ।
ਹੋਰ ਕੋਈ ਸਵਾਲ ਜਵਾਬ ਬਾਕੀ ਸਾਰੇ?
ਬਾਣੀ, ਤੁਹਾਡਾ ਕਿੱਦਾਂ ਦਾ ਰਿਹਾ? ਜਿੱਦਾਂ ਅਸੀਂ ਤਾਂ ਕਹਾਂਗੇ ਨਾ ਕਿ ਤੁਸੀਂ ਇਸ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਤੇ ਤੁਹਾਡਾ ਕਿੱਦਾਂ ਦਾ ਤਜਰਬਾ ਰਿਹਾ ਦੇਵ ਬਾਈ ਹੋਰਾਂ ਨਾਲ, ਓਵਰਆਲ ਫਿਲਮ ਦੇ ਨਾਲ?
ਹਾਂਜੀ। ਅ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਰੀਜ਼ਨ ਬੀਇੰਗ, ਜਦੋਂ ਮੈਂ ਸਟੋਰੀ ਸੁਣੀ ਸੀ ਨਾ, ਮੈਨੂੰ ਇਦਾਂ ਸੀ ਕਿ ਮੈਂ ਕੋਈ ਉੱਦਾਂ ਦੀ ਫਿਲਮ ਕਰ ਰਹੀ ਹਾਂ ਕਿ ਗਾਣਿਆਂ ਦੇ ਵਿੱਚ ਤਾਂ ਮੈਨੂੰ ਲੋਕਾਂ ਨੇ ਬਹੁਤ ਧਾਕੜ ਦੇਖਿਆ ਹੈ ਨਾ, ਕਿ ਉਹ ਤੋਂ ਟੋਟਲੀ ਡਿਫਰੈਂਟ ਮੇਰੀ ਇਮੇਜ ਰਵੇ, ਕਿ ਮੈਂ ਆਪਦੀ ਛਾਪ ਉਹੋ ਜਿਹੀ ਛੱਡਾਂ ਇਸ ਫਿਲਮ ਦੇ ਵਿੱਚ। ਸੋ ਬਸ ਮੈਨੂੰ ਜਦੋਂ ਹੈਪੀ ਰੋਡੇ ਸਰ ਹੁਣਾਂ ਨੇ ਜਾਂ ਨਰਿੰਦਰ ਸਰ ਹੁਣਾਂ ਨੇ ਇਹਦੀ ਇਹਨੂੰ ਨਰੇਟ ਕੀਤਾ ਫਿਲਮ ਨੂੰ, ਤਾਂ ਮੈਨੂੰ ਲੱਗਾ ਕਿ ਮੇਰੀ ਬੈਸਟ ਆ ਕਿ ਜੋ ਮੈਂ ਇਹਨੂੰ ਸਿਲੈਕਟ ਕਰ ਰਹੀ ਹਾਂ, ਆਪਦੇ ਵੱਲੋਂ ਮੈਂ ਬੈਸਟ ਕੀਤਾ। ਬਾਕੀ ਦੇਵ ਸਰ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਕਿਉਂਕਿ ਉਹਨਾਂ ਨੇ ਬਹੁਤ ਵੱਡੀਆਂ ਹਿੱਟ ਮੂਵੀਜ਼ ਦਿੱਤੀਆਂ ਨਾ। ਸੋ ਮੈਂ ਤਾਂ ਆਪਦੇ ਆਪ ਨੂੰ ਸੋਚਦੀ ਹਾਂ ਕਿ ਮੈਂ ਹਜੇ ਸਿਨੇਮਾ ਦੇ ਵਿੱਚ ਬਹੁਤ ਜ਼ਿਆਦਾ ਨਵੀਂ ਹਾਂ, ਸੋ that's why ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸੋ I hope ਕਿ ਤੁਸੀਂ ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਜਿੱਦਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੀਆਂ ਸਾਰੀਆਂ ਮੂਵੀਜ਼ ਡ੍ਰੀਮ ਰਿਐਲਿਟੀਜ਼ ਦੇ ਨਾਲ ਹੁਣ ਤੱਕ ਹੰਡਰਡ ਪਰਸੈਂਟ ਸਕਸੈਸ ਰੇਟ ਰਿਹਾ, ਸੋ ਵੀ ਵਿਸ਼ the same ਕਿ ਇਹਦੇ ਲਈ ਵੀ ਇੱਦਾਂ ਹੀ ਜਾਵੇ।
ਹੈਪੀ ਵੀਰੇ।
ਹਾਂਜੀ ਵੀਰੇ।
ਅ, ਤੁਸੀਂ ਕੀ ਕਹਿਣਾ ਚਾਹੋਗੇ? ਜਿੱਦਾਂ ਨਾ ਅਸੀਂ ਅ, ਦੇਵ ਵੀਰੇ ਹੋਰਾਂ 'ਚ ਅਸੀਂ ਬਹੁਤ ਵੱਡਾ ਚੇਂਜ ਹੈ ਨਾ, ਆਪਣੇ ਆਪ ਤੋਂ ਉਹਨਾਂ ਨੇ ਬਹੁਤ ਵਰਕ ਕੀਤਾ, ਪਰ ਡੀਪਲੀ ਤੁਸੀਂ ਬਹੁਤ ਕੁਝ ਦੱਸ ਸਕਦੇ ਹੋ ਸ਼ੂਟਿੰਗ ਦੇ ਦੌਰਾਨ ਪੂਰਾ ਓਵਰਆਲ।
ਨਹੀਂ ਦੇਖੋ, ਮੈਂ ਤਾਂ ਸ਼ਾਰਟ 'ਚ ਹੀ ਦੱਸ ਸਕਦਾ।
ਸਾਊਂਡ ਸਾਊਂਡ ਥੋੜਾ ਅੱਗੇ ਆਇਓ, ਇੱਧਰ ਆ ਜਾਓ, ਸਾਊਂਡ ਆ ਜਾਓ।
ਅੱਗੇ
ਦੇਖੋ, ਇੰਡਸਟਰੀ 'ਚ ਮੈਨੂੰ ਲੱਗਦਾ ਵੀ ਜਦੋਂ ਵੀ ਕੋਈ ਨਵਾਂ ਤਜਰਬਾ ਹੁੰਦਾ ਨਾ, ਕੋਈ ਨਵਾਂ ਸਬਜੈਕਟ, ਕੋਈ ਹਾਊਸ ਨਵੇਂ ਨਵੇਂ ਯਤਨ ਕਰਦਾ, ਤਾਂ ਉਹ ਲੋਕ ਉਹਨਾਂ ਨੂੰ ਹਮੇਸ਼ਾ ਸਿਰ ਅੱਖਾਂ 'ਤੇ ਬਿਠਾਉਂਦੇ ਆ।
ਹੂੰ
ਤਾਂ ਅਸੀਂ ਮੈਨੂੰ ਲੱਗਦਾ ਸਾਰੇ ਲੱਕੀ ਆ ਵੀ ਅਸੀਂ ਡ੍ਰੀਮ ਰਿਐਲਿਟੀ ਨਾਲ ਜੁੜੇ। ਤਾਂ ਡ੍ਰੀਮ ਰਿਐਲਿਟੀ ਇੱਕ ਐਸਾ ਪ੍ਰੋਡਕਸ਼ਨ ਹਾਊਸ ਆ ਜਿਨ੍ਹਾਂ ਨੇ ਰੁਪਿੰਦਰ ਗਾਂਧੀ ਵਨ ਤੋਂ ਮੈਨੂੰ ਲੱਗਦਾ ਜਿਹੜੀ ਰਾਅ ਐਕਸ਼ਨ ਫਿਲਮਾਂ ਦਾ ਦੌਰ ਜਿਹੜਾ ਲੈ ਕੇ ਆਂਦਾ ਹਨਾ, ਤਾਂ ਉਹ ਡ੍ਰੀਮ ਰਿਐਲਿਟੀ ਤੋਂ ਸ਼ੁਰੂ ਹੋਇਆ। ਤਾਂ ਫਿਰ ਉਸ ਤੋਂ ਬਾਅਦ ਜਦੋਂ ਡਾਕੂਆਂ ਦਾ ਮੁੰਡਾ ਆਈ ਹੈ, ਮੈਨੂੰ ਲੱਗਦਾ ਵੀ ਉਹ ਇੱਕ ਐਸਾ ਐਕਸਪੈਰੀਮੈਂਟ ਸੀ ਜਿਹੜਾ ਕਹਿੰਦਾ ਯਾਰ ਹੀਰੋ ਪਹਿਲਾਂ ਗੁੰਡਾ ਤੇ ਫਿਰ ਉਹ ਸੁਧਰਦਾ ਕਹਾਣੀ 'ਚ ਨਾ।
ਹੂੰ
ਤਾਂ ਉਹ ਆਪਣੇ ਆਪ 'ਚ ਮੈਨੂੰ ਲੱਗਦਾ ਸਾਰੇ ਫਾਈਨਾਂਸਰ, ਪ੍ਰੋਡਿਊਸਰ ਇਸ ਗੱਲ ਤੋਂ ਘਬਰਾਉਂਦੇ ਸੀ ਵੀ ਯਾਰ ਇੱਦਾਂ ਦੀ ਕਹਾਣੀ ਐਕਸ਼ਨ ਫਿਲਮਾਂ 'ਚ ਕੀ ਪਸੰਦ ਕੀਤੀ ਜਾਊਗੀ, ਹਨਾ।
ਬਿਲਕੁਲ ਜੀ।
ਉਹ ਮੈਨੂੰ ਲੱਗਦਾ ਚਾਹਲ ਬਾਈ ਹੁਣਾਂ ਦਾ, ਰਜੇਸ਼ ਵੀਰੇ ਹੁਣਾਂ ਦਾ, ਸਾਰਾ ਪ੍ਰੋਡਕਸ਼ਨ ਹਾਊਸ ਦੇ ਨਾਲ ਦੇਵ ਬਾਈ ਹੁਣਾਂ ਦਾ, ਹਨਾ, ਕਿਉਂਕਿ ਇੱਕੋ ਹੀ ਪਰਿਵਾਰ ਆ ਸਾਰੇ।
ਹੂੰ
ਤਾਂ ਇਹਨਾਂ ਦਾ ਉਹ ਬਹੁਤ ਵੱਡੀ ਦਲੇਰੀ ਸੀ ਔਰ ਇੱਕ ਬਹੁਤ ਵੱਡਾ ਆਪਣੇ ਆਪ 'ਤੇ ਮੈਨੂੰ ਲੱਗਦਾ ਆਤਮ ਵਿਸ਼ਵਾਸ ਸੀ, ਹਨਾ, ਵੀ ਯਾਰ ਇਹ ਕਰੂਗੀ ਕੰਮ। ਔਰ ਉਹ ਫਿਲਮ ਨੇ ਸੱਚੀ ਬਹੁਤ ਸਕਸੈਸ ਕੀਤੀ ਹੈ ਨਾ। ਤਾਂ ਮੈਨੂੰ ਲੱਗਦਾ ਇੱਕ ਕਰੋੜ ਸੱਠ ਪੈਂਹਠ ਲੱਖ ਓਪਨਿੰਗ ਸੀ ਫਸਟ ਡੇ ਉਹਦਾ ਨਾ, ਤੇ ਮੈਨੂੰ ਲੱਗਦਾ ਅੱਜ ਵੀ ਉਹਨੂੰ ਕੋਈ ਬੀਟ ਨਹੀਂ ਕਰ ਪਾਇਆ।
ਬਿਲਕੁਲ ਭਾਜੀ। ਹੂੰ
ਤਾਂ ਬਾਕੀ ਉਸ ਤੋਂ ਬਾਅਦ ਇੱਕ ਹੋਰ ਮੈਨੂੰ ਗੱਲ ਲੱਗਦੀ ਹੈ ਇਸ ਟੀਮ 'ਚ ਵੀ ਇਹਦੀ ਸਾਰੀ ਟੀਮ ਆ ਜਿਹੜੀ ਰੂਟ ਤੋਂ ਉੱਠ ਕੇ ਆਈ ਹੋਈ ਆ ਨਾ, ਚਾਹੇ ਦੇਵ ਬਾਈ ਹੋਣ, ਚਾਹੇ ਪ੍ਰੋਡਕਸ਼ਨ ਹਾਊਸ ਪ੍ਰੋਡਿਊਸਰਸ ਹੋਣ ਸਾਡੇ, ਚਾਹੇ ਬਾਣੀ ਮੈਮ ਹੋਣ, ਹਨਾ, ਉਹ ਵੀ ਖੁਦ ਹੀ ਸਟੈਂਡ ਹੋਏ ਨੇ ਸਾਰੇ, ਹਨਾ।
ਹੂੰ ਬਿਲਕੁਲ
ਤਾਂ ਉਹ ਮੈਂ ਜਦੋਂ ਇੱਧਰ ਕਵੀ ਹੋਣਾ ਵੱਲ ਨਿਗਾਹ ਮਾਰਦਾ, ਜਿਹੜੀ ਕਾਸਟ ਆ, ਸ਼ਾਨ ਵੀਰੇ ਹੋਣੀ ਹੈ ਨਾ, ਪਟਿਆਲਾ ਯੂਨੀਵਰਸਿਟੀ ਤੋਂ ਪਾਸ ਆਊਟ ਨੇ, ਨਵੀਂ ਪੰਗੂ ਹੋਣੀ, ਤਾਂ ਸਾਰਿਆਂ ਦੀ ਯਾਰ ਬਹੁਤ ਲੰਮੀ ਜਰਨੀ ਆ ਨਾ। ਸਾਡੇ ਪ੍ਰੋਡਕਸ਼ਨ ਲਾਈਨ ਪ੍ਰੋਡਿਊਸਰ ਖੜੇ ਨੇ, ਰੋਮੀ ਹੁਣੀ, ਰਾਜਾ ਸਾਡਾ ਈਪੀ ਸਾਡੇ, ਹਨਾ, ਤੇ ਫਿਲਮ ਦੀ ਮਾਂ ਹੁੰਦੇ ਆ ਮੈਨੂੰ ਲੱਗਦਾ ਸਾਰੇ। ਤਾਂ ਬਹੁਤ ਮਿਹਨਤ ਲੱਗਦੀ ਹੈ ਇੱਕ ਫਿਲਮ ਬਣਾਉਣ 'ਤੇ। ਤਾਂ ਉਹ ਸਭ ਨੇ ਆਪੋ ਆਪਣਾ ਰੋਲ ਬਹੁਤ ਬਖੂਬੀ ਅਦਾ ਕੀਤਾ, ਹਨਾ। ਤਾਂ ਉਮੀਦ ਕਰਦੇ ਹਾਂ ਬਸ ਹੁਣ ਤੁਹਾਡੇ ਹਵਾਲੇ ਆ ਮੀਡੀਆ ਦੇ, ਤਾਂ ਤੁਸੀਂ ਇਹਨੂੰ ਲੋਕਾਂ 'ਚ ਸੋਹਣੇ ਤਰੀਕੇ ਲੈ ਕੇ ਜਾਓ। ਤਾਂ ਅਸੀਂ ਤਾਂ ਇਹ ਕਰ ਸਕਦੇ ਹਾਂ ਵੀ ਜੋ ਡਿਮਾਂਡ ਆ ਇੰਡਸਟਰੀ 'ਚ ਵੀ ਇੱਦਾਂ ਦੀ ਫਿਲਮ ਆਉਣੀ ਚਾਹੀਦੀ ਹੈ ਯਾਰ, ਵੀ ਬੰਦਾ ਜੇ ਦੋ ਤਿੰਨ ਸੌ ਖਰਚਦਾ, ਉਹ ਕਹਿੰਦਾ ਯਾਰ ਮੈਂ ਸਿਨੇਮੇ ਕਿਉਂ ਦੇਖਾਂ ਜਾ ਕੇ, ਵੱਡੇ ਵਿਜ਼ੂਅਲਸ, ਵੱਡੀ ਕਹਾਣੀ, ਸਾਰਾ ਕੁਛ ਹੈ ਨਾ, ਸਾਊਂਡ ਡਿਜ਼ਾਈਨ ਹੋਏਗਾ ਜਿਹੜਾ ਇਹਦਾ ਸਪੈਸ਼ਲੀ, ਤਾਂ ਉਹ ਬੰਦਾ ਟੀਜ਼ਰ ਟ੍ਰੇਲਰ ਦੇਖਿਆ ਅਗਲਾ ਕਹੇ ਹਾਂ ਯਾਰ ਮੈਂ ਸਿਨੇਮੇ ਦੇਖਣੀ ਹੈ।
ਬਿਲਕੁਲ ਭਾਜੀ। ਹੂੰ
ਉਹ ਸਾਡੀ ਸਾਰਿਆਂ ਦੀ ਕੋਸ਼ਿਸ਼ ਆ ਤੇ ਅਸੀਂ ਚਾਹੁੰਦੇ ਹਾਂ ਤੁਸੀਂ ਹੁਣ ਸਾਡੇ ਨਾਲ ਹੋ, ਆਪਾਂ ਇੱਕੋ ਹੀ ਪਰਿਵਾਰ ਆ ਸਾਰੇ, ਤੁਸੀਂ ਵੀ, ਹੈ ਨਾ।
ਹੂੰ
Thank you ਸਾਰਿਆਂ ਦਾ ਤੁਹਾਡਾ ਇੱਥੇ ਆਉਣ ਵਾਸਤੇ।
ਤੇ ਬਾਈ।
ਨਰਿੰਦਰ ਵੀਰੇ,
ਹਾਂਜੀ ਵੀਰੇ, ਆ ਜਾ ਨਰਿੰਦਰ।
ਇਹ ਰਾਈਟਰ ਨੇ ਫਿਲਮ ਦੇ ਸਾਡੇ, ਹਾਂ ਲੰਮਾ ਟਾਈਮ
ਬਿਲਕੁਲ ਭਾਜੀ,
ਇਹ ਡਾਕੂਆਂ ਦੇ ਮੁੰਡੇ ਦੋ ਦਾ ਵੀ ਰਾਈਟਰ ਸੀਗਾ ਨਰਿੰਦਰ।
ਮਿਹਨਤ ਕਰਨ ਤੋਂ ਬਾਅਦ
ਕਿਆ ਬਾਤ ਹੈ ਜੀ।
ਕਈ ਬੰਦੇ ਥੋੜ੍ਹੇ ਜਿਹੇ ਇੰਡਸਟਰੀ ਦੇ ਵਿੱਚ ਮਤਲਬ ਉਹਨਾਂ ਨਾਮ ਨਹੀਂ ਹੁੰਦਾ, ਸ਼ਾਇ ਰਹਿੰਦੇ ਆ, ਪਰ ਬਹੁਤ ਸੋਹਣਾ ਲਿਖਦਾ ਔਰ ਬੜਾ ਬ੍ਰਾਈਟ ਫਿਊਚਰ ਹੈ।
ਥੋੜਾ ਸ਼ਾਈ ਆ, ਅੱਗੇ ਘੱਟ ਆਉਂਦਾ ਗੱਲ ਕਰਦਾ।
ਬਹੁਤ ਸੋਹਣੀ ਕਹਾਣੀ ਲਿਖੀ ਹੈ ਬਾਈ ਨੇ।
ਕਿੰਨਾ ਕੁ ਚੈਲੰਜ ਸੀਗਾ ਭਾਜੀ ਸਟੋਰੀ ਲਿਖਣ ਦੇ ਲਈ, ਪ੍ਰੈਸ਼ਰ ਕਿੰਨਾ ਕੁ ਸੀਗਾ?
ਪ੍ਰੈਸ਼ਰ ਤੇ
ਥੋੜਾ ਅੱਗੇ ਆ ਲਓ ਭਾਜੀ।
ਪ੍ਰੈਸ਼ਰ ਤੇ ਮਤਲਬ ਹਰ ਸਟੋਰੀ ਜਦੋਂ ਆਪਾਂ ਸਟਾਰਟ ਕਰਦੇ ਹਾਂ, ਹਰ ਮੂਵੀ ਇੱਕ ਪ੍ਰੈਸ਼ਰ ਹੁੰਦੀ ਹੈ, ਬਟ ਇਹ ਮ- ਇੱਕ ਇਹ ਟਾਈਟਲ ਦਾ ਬਹੁਤ ਵੱਡਾ ਪ੍ਰੈਸ਼ਰ ਸੀ ਕਿ ਮੈਂ ਇਸ- ਇਸ ਟਾਈਟਲ ਨੂੰ ਜਸਟੀਫਾਈ ਕਰ ਪਾਵਾਂ, ਤੇ ਉਹਦੇ ਲਈ ਮੈਂ ਪੂਰੀ ਕੋਸ਼ਿਸ਼ ਕੀਤੀ ਹੈ। ਅੱਗੇ ਤੇਰਾਂ ਜੂਨ ਨੂੰ ਤੁਹਾਡੇ ਸਾਹਮਣੇ ਕਚਹਿਰੀ 'ਚ ਆ ਜਾਣੀ ਆ, ਫਿਰ ਤੁਸੀਂ ਦੱਸਿਓ ਮੈਂ ਕਿੰਨਾ ਕੁ ਕਾਮਯਾਬ ਹੋ ਪਾਇਆ।
ਢਾਈ ਸਾਲ ਇਹਨਾਂ ਨੇ ਸਕ੍ਰਿਪਟ ਤੇ ਮਿਹਨਤ ਕੀਤੀ ਹੈ ਜੀ। ਇਹ ਫਿਲਮ ਢਾਈ ਸਾਲ ਚ ਲਿਖੀ ਗਈ ਹੈ, ਦੋ ਸਾਲ ਇਹਦੀ ਮਤਲਬ ਰਾਈਟਿੰਗ ਨੂੰ ਲੱਗੇ ਨੇ, ਤਾਂ ਇਹਨਾਂ ਦੀ ਬਹੁਤ ਜ਼ਿਆਦਾ ਡੈਡੀਕੇਸ਼ਨ ਹੈ ਰਾਈਟਰ ਦੀ ਇਸ ਫਿਲਮ ਲਈ।
ਕਿਆ ਬਾਤ ਹੈ। ਸੋ ਦੇਵ ਵੀਰੇ, ਬਹੁਤ ਮੁਬਾਰਕਾਂ।
Thank you ਵੀਰੇ।
ਤੇ ਅਸੀਂ ਦਿਲੀ ਦੁਆਵਾਂ ਕਰਦੇ ਹਾਂ ਕਿ ਉਦਾਂ ਹੀ ਇਹ ਫਿਲਮ ਉਸ ਤੋਂ ਵੀ ਹੋਰ ਜ਼ਿਆਦਾ ਸੁਪਰ ਹਿੱਟ ਹੋਵੇ ਤੇ ਅਸੀਂ ਅੱਗੇ ਫਰੈਂਚਾਈਜੀ ਅੱਗੇ ਸਾਡੀ ਚੱਲਦੀ ਰਹੇ।
Thank you, thank you, thank you ਜੀ। ਤੁਹਾਡਾ ਸਾਰਿਆਂ ਦਾ welcome ਤੇ thank you, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।